ਤਰਨਤਾਰਨ ਦੇ ਸ੍ਰੀ ਗੁਰੂ ਅਰਜਨ ਦੇਵ ਸੀਨੀਅਰ ਸੈਕੰਡਰੀ ਸਕੂਲ ਵਿਖੇ ਦਿੱਲੀ ਦੇ ਉੱਪ ਮੁੱਖ ਮੰਤਰੀ ਮਨੀਸ਼ ਸਿਸੋਦੀਆ ਅਤੇ ਪੰਜਾਬ ਜੇਲ੍ਹ ਮੰਤਰੀ ਹਰਜੋਤ ਸਿੰਘ ਬੈਂਸ ਦੇ ਵੱਲੋਂ ਅਚਨਚੇਤ ਚੈਕਿੰਗ ਕੀਤੀ ਗਈ। ਇਸ ਉਪਰੰਤ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਜੇਲ੍ਹ ਮੰਤਰੀ ਹਰਜੋਤ ਬੈਂਸ ਨੇ ਦੱਸਿਆ ਕਿ ਪੰਜਾਬ ਦੇ ਸਾਰੇ ਹੀ ਸਕੂਲਾਂ ਨੂੰ ਦਿੱਲੀ ਮਾਡਲ ਬਣਾਉਣ ਦੀ ਤਿਆਰੀ ਕੀਤੀ ਜਾ ਰਹੀ ਹੈ ਅਤੇ ਪਿੰਡ-ਪਿੰਡ ਜਾ ਕੇ ਸਰਕਾਰੀ ਸਕੂਲਾਂ ਦੀ ਚੈਕਿੰਗ ਵੀ ਕੀਤੀ ਜਾ ਰਹੀ ਹੈ। ਸਕੂਲਾਂ ਵਿੱਚ ਜੋ ਕਮੀਆਂ ਹਨ, ਉਹਨਾਂ ਨੂੰ ਜਲਦੀ ਹੀ ਪੂਰਾ ਕੀਤਾ ਜਾਵੇਗਾ, ਜਿਸ ਦੇ ਤਹਿਤ ਦਿੱਲੀ ਦੇ ਉੱਪ ਮੁੱਖ ਮੰਤਰੀ ਮਨੀਸ਼ ਸਿਸੋਦੀਆ ਪੰਜਾਬ ਦੇ ਵਿੱਚ ਸਪੈਸ਼ਲੀ ਇਹਨਾਂ ਸਕੂਲਾਂ ਦੀ ਚੈਕਿੰਗ ਕਰਨ ਦੇ ਲਈ ਪਹੁੰਚੇ ਹਨ। ਇਸ ਉਪਰੰਤ ਉਹਨਾਂ ਨੇ ਕਿਹਾ ਕਿ ਸ੍ਰੀ ਗੁਰੂ ਅਰਜਨ ਦੇਵ ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚ ਜੋ ਵੀ ਕਮੀਆਂ ਪਾਈਆਂ ਗਈਆਂ ਨੇ, ਉਹਨਾਂ ਨੂੰ ਜਲਦੀ ਹੀ ਪੂਰਾ ਕੀਤਾ ਜਾਵੇਗਾ ਅਤੇ ਇਸ ਸਕੂਲ ਵਿੱਚ ਜਿਹੜੇ ਟੀਚਰ ਬਹੁਤ ਚੰਗਾ ਕੰਮ ਕਰ ਰਹੇ ਨੇ, ਉਹਨਾਂ ਨੂੰ ਜਲਦੀ ਹੀ ਉਤਸ਼ਾਹਿਤ ਕਰਨ ਦੇ ਲਈ ਬਣਦੇ ਮਾਨ ਸਨਮਾਨ ਦਿੱਤੇ ਜਾਣਗੇ।
ਵੀ ਆਏ, ਕੀ ਕੀ ਆਪਣੇ ਸਕੂਲ ਦੇ ਨਾਕਾਮੀਆਂ ਜਾਂ ਕੋਈ ਕੋਈ ਘਾਟ ਪਾਈ ਗਈ, ਕੀ ਸੀ?
ਜੋ ਜੋ ਵੀ ਸਕੂਲ ਦੀਆਂ ਜ਼ਰੂਰਤਾਂ ਵਾ, ਉਹਨਾਂ ਨੂੰ ਜਾਣੂ ਕਰਵਾ ਦਿੱਤਾ ਗਿਆ ਵਾ ਔਰ ਜਿਹੜਾ ਉਮੀਦ ਹੈ ਵੀ ਬਹੁਤ ਜਲਦੀ ਜਿਹੜਾ ਉਹਨਾਂ ਦਾ ਅ, ਸਮਾਧਾਨ ਹੋ ਜਾਊਗਾ।
ਇੱਕ ਬੜੀ ਬੜੀ ਮੁਸ਼ਕਿਲ ਸੀ ਡੈਸਕਾਂ ਦੀ, ਕੁੜੀਆਂ ਡੈਸਕਾਂ ਜਿਹੜੀਆਂ ਠੰਡ 'ਚ ਵੀ ਥੱਲੇ ਬੈਠਦੀਆਂ ਸੀ, ਉਹ ਹੱਲ ਹੋ ਗਈ ਹੈ ਕਿ ਨਹੀਂ ਹੋਈ?
ਉਹ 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 ਸਾਡੇ ਨੋਟਿਸ ਦੇ ਵਿੱਚ ਹੈ, ਜਲਦੀ ਪੂਰੀ ਹੋ ਜਾਵੇਗੀ। ਡੀ ਸਾਹਿਬ ਦੇ ਨੋਟਿਸ ਦੇ ਵਿੱਚ ਵੀ ਹੈ, ਸਾਡੇ ਨੋਟਿਸ ਦੇ ਵਿੱਚ।
ਹੋਰ ਕੀ ਕੀ ਵਿਸ਼ਵਾਸ ਦਵਾਇਆ ਗਿਆ ਕਿ ਕੀ ਸਕੂਲ ਨੂੰ ਅਪਗ੍ਰੇਡ ਕਰਨ ਵਾਸਤੇ ਕੀ ਕੀ ਕੀਤਾ ਜਾਊਗਾ?
ਵੈਸੇ ਤੁਹਾਡੇ ਤਰਨਤਾਰਨ ਜ਼ਿਲ੍ਹੇ ਤਰਨਤਾਰਨ ਜ਼ਿਲ੍ਹੇ ਕਿੰਨੇ ਅਧਿਆਪਕ ਘੱਟ ਹਨ, ਕਿਹੜੇ ਕਿਹੜੇ ਜਿਹੜੇ ਸਕੂਲਾਂ 'ਚ ਕਿਵੇਂ
ਅ, ਅਧਿਆਪਕਾਂ ਦੀ ਕੋਈ ਬਹੁਤਾ ਜ਼ਿਆਦਾ ਘਾਟ ਨਹੀਂ ਗੀ, ਲੈਕਚਰਰਾਂ ਦੀ ਕੁਛ ਹੈਗੀ, ਕੁਝ ਪ੍ਰਿੰਸੀਪਲ ਤੇ ਹੈੱਡ ਦੀ ਘਾਟ ਹੈਗੀ ਹੈ। ਉਹ ਸਾਰੀਆਂ ਅ, ਕੋਈ ਇਹੋ ਜਿਹਾ ਸਾਡੇ ਸ- ਮੇਰੇ ਨੋਟਿਸ ਦੇ ਵਿੱਚ ਸਕੂਲ ਨਹੀਂ ਜਿੱਥੇ ਪਾਣੀ ਪੀਣ ਵਾਲਾ ਨਹੀਂ ਹੈਗਾ।
ਕਈ ਸਕੂਲਾਂ 'ਚ ਪਾਣੀ ਪੀਣ ਵਾਸਤੇ ਵੀ ਨਹੀਂ ਹੈਗਾ।
ਇਸ ਇਸ ਸਕੂਲ ਦਾ ਕੀ ਘਾਟ ਪਾਈ ਗਈ ਆ?
ਇਸ ਸਕੂਲ ਦੇ ਵਿੱਚ ਕੋਈ ਛੋਟੀ ਮੋਟੀ ਡੈਸਕਾਂ ਦੀ ਘਾਟ ਜਾਂ ਕੋਈ ਛੋਟਾ ਮੋਟਾ ਹੈਗਾ ਵਾ, ਕੁਝ ਐਸਟ੍ਰੋਟਰਫ ਵਗੈਰਾ ਚਾਹੀਦਾ ਸਪੋਰਟਸ ਨਾਲ ਸੰਬੰਧਿਤ, ਤੇ ਉਹ ਸਾਰਾ ਕੁਝ ਜਾਣੂ ਕਰਵਾਤਾ, ਹੋ ਜਾਏਗਾ। ਠੀਕ
ਕੀ ਭਰੋਸਾ ਦਵਾਇਆ ਗਿਆ ਪ੍ਰਸ਼ਾਸਨ ਵੱਲੋਂ?
ਵੀ ਹੋ ਜਾਏਗਾ, ਸੋਲਵ ਹੋ ਜਾਏਗਾ ਜੀ। ਹਾਂਜੀ, ਓਕੇ, thank you ਜੀ।
ਗਏ ਤੇ ਇੱਕ ਤਾਂ ਇਹ ਆਪਣਾ ਤਜਰਬਾ ਸਾਂਝਾ ਕਰ ਰਹੇ ਨੇ ਸਾਡੇ ਨਾਲ ਕਿ ਕਿਵੇਂ ਦਿੱਲੀ ਦੇ ਵਿੱਚ ਉਹ ਬਦਲਾਅ ਆਇਆ। ਦੂਜਾ, ਬੱਚਿਆਂ ਤੋਂ ਅਸੀਂ ਜਾਣਨ ਦੀ ਕੋਸ਼ਿਸ਼ ਕਰ ਰਹੇ ਹਾਂ, ਅਧਿਆਪਕਾਂ ਤੋਂ ਜਾਣਨ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਕਿਹੜੀ ਦਿੱਕਤਾਂ, ਜ਼ਮੀਨੀ ਦਿੱਕਤਾਂ ਨੇ ਜਿਨ੍ਹਾਂ ਨੂੰ ਹੱਲ ਕਰਕੇ ਅਸੀਂ ਪੰਜਾਬ ਦੇ ਜਿਹੜੇ ਸਕੂਲ ਹੈ ਉਹਨਾਂ ਨੂੰ ਹਰ ਪੱਖੋਂ ਅਸੀਂ ਸ਼ਾਨਦਾਰ ਬਣਾ ਸਕਦੇ ਹਾਂ।
ਸਰ, ਕਿੱਧਰ
ਸਰ, ਇਸ ਸਕੂਲ ਦੇ ਵਿੱਚ ਕੀ ਵੇਖਣ ਨੂੰ ਮਿਲਿਆ, ਕਿਹੜੀ ਕਮੀ ਜਾਂ ਕਿਹੜੀ ਜਿਹੜੀ ਲੋੜ ਹੈ ਸੀ?
ਬਹੁਤ ਦੇਖੋ ਜੀ, ਕਿੰਨੀ ਸ਼- ਮਾੜੀ ਗੱਲ ਹੈ ਕਿ ਇੱਥੇ ਸਾਡੇ ਕੁਝ ਬੱਚੀਆਂ ਪਲੱਸ ਵਨ ਦੀਆਂ ਥੱਲੇ ਬੈਠਦੀਆਂ, ਤਾਂ ਹੁਣੀ ਉਹਦੇ ਡੈਸਕ ਨਹੀਂ ਹੈਗੇ ਤੇ ਉਹ ਕਰ ਦਿੱਤੇ ਗਏ ਨੇ ਬਹੁਤ ਜਲਦੀ।
ਹਾਂ ਕਰ ਆਈਡੀ ਯਾਰ।
ਇੱਥੇ ਡੈਸਕ, ਵਾਸ਼ਰੂਮ ਹੈ ਨਹੀਂ, ਬੇਸਿਕ ਜਿਹੜੀ ਬੁਨਿਆਦੀ ਢਾਂਚੇ ਨੇ ਸਕੂਲ ਦੇ ਵਿੱਚ ਉਹ ਨਹੀਂ ਹੈਗੇ ਨੇ। ਬਟ ਇਹਨਾਂ ਨੂੰ ਕਰਕੇ ਬਹੁਤ ਚੰਗੀਆਂ ਚੀਜ਼ਾਂ ਵੀ ਆ, ਉਸ ਦੇ ਬਾਵਜੂਦ ਇਸ ਸਕੂਲ ਦੇ ਟੀਚਰਸ ਬਹੁਤ ਸ਼ਾਨਦਾਰ ਨੇ, ਜਿਹਨੇ ਬੱਚਿਆਂ ਨੂੰ ਮੋਟੀਵੇਟ ਕੀਤਾ ਕਿ ਪੰਜਾਬ 'ਚ ਰਹਿ ਕੇ ਆਪਣੇ ਸੂਬੇ ਲਈ, ਆਪਣੇ ਵਤਨ ਲਈ, ਆਪਣੇ ਦੇਸ਼ ਲਈ ਕੰਮ ਕਰੋ। ਬਹੁਤ ਚੰਗੀਆਂ ਚੀਜ਼ਾਂ ਵੀ ਆ ਤੇ ਜੋ ਕਮੀਆਂ ਸਰਕਾਰਾਂ ਵੱਲੋਂ ਰਹੀਆਂ ਉਹਨਾਂ ਨੂੰ ਦੂਰ ਕਰਨਾ ਸਾਡਾ ਫਰਜ਼ ਹੈ ਤੇ ਕਰਾਂਗੇ।
ਸਰ,
ਇਸ ਸਕੂਲ
ਸਾਰੇ
ਪਿੰਡਾਂ ਦੀ ਹਾਲਤ ਵੇਖੀ ਜਾਵੇ ਸਕੂਲਾਂ ਦੀ, ਕਾਫੀ ਖਸਤਾ ਹਾਲਤ ਹੈ ਪਿੰਡਾਂ 'ਚ।
ਦਾ ਇੱਕੋ ਇੱਕ
ਤੁਸੀਂ ਮੈਨੂੰ ਸਭ ਦੀ ਲਿਸਟ ਦਿਓ, ਸਾਰਿਆਂ ਦੀ ਲਿਸਟ ਦਿਓ, ਸਭ ਠੀਕ ਕਰਾਂਗੇ। ਤੁਹਾਡਾ ਵੀ ਸਾਥ ਚਾਹੀਦਾ,
ਸਰ, ਇਸੇ
ਜ਼ਿਲ੍ਹੇ ਦਾ ਇੱਕੋ ਇੱਕ ਸਕੇਲ ਆ।
ਤੁਹਾਡਾ ਵੀ ਸਾਥ ਚਾਹੀਦਾ।
ਇਸੇ ਸਕੂਲ ਦੇ ਵਿੱਚ ਹੀ ਜਿਹੜੇ ਬਾਥਰੂਮ ਹੈਗੇ ਆ, ਉਹਨਾਂ ਨੂੰ ਮੈਡਮਾਂ ਵੱਲੋਂ ਜਿੰਦਰਾ ਮਾਰ ਲਿਆ ਜਾਂਦਾ ਹੈ ਤੇ ਬੱਚਿਆਂ ਨੂੰ ਕਿਹਾ ਜਾਂਦਾ ਹੈ ਕਿ ਤੁਸੀਂ ਇਸ ਬਾਥ ਫਲੱਸ਼ਾਂ ਨੂੰ ਇਸਤੇਮਾਲ ਨਹੀਂ ਕਰਨਾ।
ਮੈਂ ਤੁਸੀਂ ਮੈਂ ਤੁਹਾਨੂੰ ਮੈਂ ਤੁਹਾਨੂੰ ਇੱਕ ਗੱਲ ਦੱਸ ਦਿੰਦਾ, ਕਈ ਵਾਰੀ ਨਾ ਕਈ ਬਿਲਡਿੰਗਾਂ ਅਨਸੇਫ ਹੁੰਦੀਆਂ ਜੀ, ਤੇ ਇੱਥੇ ਬਾਥਰੂਮਾਂ ਦੀ ਕਮੀ ਹੈ, ਨਵੇਂ ਬਾਥਰੂਮ ਦਵਾਂਗੇ। ਬਹੁਤ ਧੰਨਵਾਦ ਜੀ, ਬਹੁਤ ਧੰਨਵਾਦ, thank you, ਧੰਨਵਾਦ।
sir, ਵੇਖਿਆ ਜਾਵੇ ਪੰਜਾਬ ਦੀਆਂ ਜੇਲ੍ਹਾਂ ਵਿੱਚ।
ਮਾਈਕ ਲਾ ਦਿਓ।
ਸਰ, ਮੈਂ ਕਰਦਾ ਸਰ, ਇੱਕ ਮਿੰਟ ਮਾੜਾ ਜਿਹਾ।
ਸਰ, ਅੱਜ ਸਕੂਲਾਂ ਦੇ ਉੱਤੇ, ਜੇਲ੍ਹਾਂ ਤੇ ਮੇਰੇ ਕੋਲ ਆ ਜਾਓ।
ਸਰ, ਸਕੂਲਾਂ 'ਚ ਜਿਹੜੇ ਅਧਿਆਪਕ ਬਹੁਤ ਘੱਟ ਪਾਏ ਜਾ ਰਹੇ ਆ ਜੀ।
Live Tej Channel ਦੇ ਲਈ ਤਰਨਤਾਰਨ ਤੋਂ ਬਲਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।